ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ ਜੀ। ਇੱਕ ਸਾਡੇ ਇਲੈਕਸ਼ਨ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਮੈਂ ਆਪਣੇ ਜੇਬ ਖਰਚੇ ਦੇ ਵਿੱਚੋਂ ਨਿਆਣਿਆਂ ਦੇ, ਪਿੰਡ ਦੇ ਬੱਚਿਆਂ ਨੂੰ ਖੇਡਣ ਵਾਸਤੇ ਗਰਾਊਂਡ ਲੈ ਕੇ ਦਵਾਂਗਾ। ਸੋ ਇਹ ਸਰਪੰਚ ਸਾਹਿਬ ਪਹਿਲਾਂ ਵੀ ਸੀਗੇ, ਜਿਹੜੀ ਪਹਿਲਾਂ ਗ੍ਰਾਮ ਪੰਚਾਇਤ ਸੀਗੀ, ਇਹ ਦੁਬਾਰਾ ਫਿਰ ਬਣੇ ਨੇ ਸਰਪੰਚ ਸਾਹਿਬ। ਇਹਨਾਂ ਨੇ ਆਪਣੇ ਪਹਿਲਾਂ ਵੀ ਆਪਣੇ ਜੇਬ ਖਰਚ ਵਿੱਚੋਂ ਪੰਜ ਸਾਲ ਲਈ ਗਰਾਊਂਡ ਲੈ ਕੇ ਦਿੱਤੀ ਸੀ ਬੱਚਿਆਂ ਨੂੰ, ਤੇ ਉਸੇ ਹਿਸਾਬ ਨਾਲ ਆਪਣਾ ਇੱਕ ਵਾਅਦਾ ਪੂਰਾ ਪੂਰਾ ਕਰਦੇ ਹੋਏ ਤੇ ਉਹਦੇ ਉਹਨਾਂ ਨੇ ਅੱਜ ਫੇਰ ਜਿਹੜੀ ਪੰਜ ਸਾਲ ਲਈ ਗਰਾਊਂਡ ਸੀਗੀ, ਕਣਕ ਦੀ ਫਸਲ ਵੱਢ ਹੋਣ ਤੋਂ ਬਾਅਦ ਅੱਜ ਉਹਦਾ ਆਪਾਂ ਉਦਘਾਟਨ ਕਰ ਦਿੱਤਾ ਹੈ ਜੀ। ਸਰਪੰਚ ਸਾਹਿਬ ਲੱਗੇ ਹੋਏ ਨੇ ਟਰੈਕਟਰ ਨਾਲ ਸੁਹਾਗਾ ਫੇਰਨ। ਜਿੰਨਾ ਵੀ ਥਾਂ ਸੀਗਾ, ਪੰਜ ਸਾਲ ਲਈ ਜਿੰਨਾ ਵੀ ਖਰਚਾ ਹੋਊਗਾ, ਠੇਕਾ ਹੋਊਗਾ, ਸਾਰਾ ਸਰਪੰਚ ਸਾਹਿਬ ਆਪਣੇ ਪੱਲਿਓਂ ਦੇਣਗੇ। ਸੋ ਬਹੁਤ ਵਧੀਆ ਗੱਲ ਆ ਜੀ। ਸੋ ਜਿਹੜੇ ਪਿੰਡ ਦੇ ਬੱਚੇ ਸੀ, ਉਹਨਾਂ ਦੇ ਖੇਲਣ ਵਾਸਤੇ ਕੋਈ ਥਾਂ ਨਹੀਂ ਸੀਗੀ, ਤੇ ਪਿਛਲੀ ਗ੍ਰਾਮ ਪੰਚਾਇਤ ਨੇ, ਸਰਪੰਚ ਸਾਹਿਬ ਇਹੀ ਸੀਗੇ, ਇਹਨਾਂ ਨੇ ਆਪਣੇ ਖਰਚੇ ਵਿੱਚੋਂ ਗਰਾਊਂਡ ਲੈ ਕੇ ਦਿੱਤੀ ਸੀਗੀ, ਤੇ ਉਸੇ ਹਿਸਾਬ ਨਾਲ ਹੁਣ ਫੇਰ ਪੰਜ ਸਾਲ ਲਈ ਇਹਨਾਂ ਨੇ ਜਿਹੜੀ ਗਰਾਊਂਡ ਸੀਗੀ ਆਪਣੇ ਜੇਬ ਖਰਚੇ ਵਿੱਚੋਂ ਉਹਨਾਂ ਨੇ ਲੈ ਕੇ ਦਿੱਤੀ ਆ। ਤੇ ਸੋ ਬੜੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ ਜਿਹੜੇ ਬੱਚੇ ਸੀਗੇ, ਨਾਲ ਸਰਪੰਚ ਸਾਹਿਬ ਸਾਡੇ ਪੰਚ ਸਾਹਿਬ ਬਹਾਦਰ ਜੀ ਤੇ ਧਰਮਪਾਲ ਪਟਵਾਰੀ ਜੀ ਖੜੇ ਨੇ, ਤੇ ਗੱਦੀ ਨਸ਼ੀਨ ਨੇ ਠਾਕਰ ਦੁਆਰੇ ਦੇ ਮਹੰਤ ਲਛਮਣ ਦਾਸ ਜੀ, ਉਹ ਵੀ ਆਏ ਨੇ। ਉਹਨਾਂ ਦਾ ਵੀ ਬਹੁਤ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਾਡਾ ਪਿੰਡ ਭਾਗਾਂ ਵਾਲਾ ਹੈ, ਸਾਨੂੰ ਇਹੋ ਜਿਹੇ ਫਕੀਰ ਮਿਲੇ ਨੇ ਜਿਨ੍ਹਾਂ ਦੀ ਬਦੌਲਤ ਸਾਡਾ ਪਿੰਡ ਤਰੱਕੀ ਦੀ ਰਾਹ ਤੇ ਆ, ਲਗਾਤਾਰ ਕੰਮ ਹੋ ਰਿਹਾ ਹੈ ਤੇ ਚੱਲ ਰਿਹਾ ਹੈ। ਸੋ ਇਹ ਵੀ ਇਹਨਾਂ ਦਾ ਵੀ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਮਹੰਤ ਜੀ ਲਛਮਣ ਦਾਸ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਇਹ ਉਹਨਾਂ ਦਾ ਹੀ ਥਾਂ ਸੀਗਾ ਤੇ ਉਹਨਾਂ ਨੇ ਠੇਕੇ ਦੇ ਉੱਤੇ ਇਹ ਪੰਚਾਇਤ ਨੂੰ ਦਿੱਤਾ ਹੈ, ਤੇ ਸਾਰਾ ਖਰਚਾ ਜਿਹੜਾ ਸਰਪੰਚ ਸਾਹਿਬ ਆਪਣੇ ਪੱਲਿਓਂ ਕਰਨਗੇ। ਤੇ ਪਿਛਲੀ ਪੰਚਾਇਤ ਦੇ ਵਿੱਚ ਵੀ ਇਹ ਗਰਾਊਂਡ ਲੈ ਕੇ ਦਿੱਤੀ ਸੀਗੀ ਤੇ ਪੰਜ ਸਾਲ ਬੱਚੇ ਖੇਡਦੇ ਰਹੇ ਨੇ ਇੱਥੇ ਸਾਰੇ। ਬਾਕੀਆਂ ਨੂੰ ਵੀ ਇੱਕ ਜ਼ਰੂਰ ਬੇਨਤੀ ਕਰੂੰਗਾ ਕਿ ਜਿਹੜੇ ਇੱਥੇ ਖੇਡਣ ਆਉਣਾ, ਬੜੇ ਪਿਆਰ ਮੁਹੱਬਤ ਨਾਲ, ਕਿਸੇ ਤਰ੍ਹਾਂ ਦਾ ਭੇਦਭਾਵ ਤੋਂ ਬਿਨਾਂ ਇੱਥੇ ਖੇਡਣਾ ਆ ਸਾਰਿਆਂ ਨੇ। ਇਹ ਸਾਰਿਆਂ ਦਾ ਸਾਰਿਆਂ ਦੀ ਸਾਂਝੀ ਗਰਾਊਂਡ ਆ, ਸਾਰੇ ਨਗਰ ਵਾਸਤੇ ਆ ਇਹ। ਸੋ ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ, ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ, ਕਿਸੇ ਵੇਲੇ ਵੀ ਆ ਕੇ ਇਸ ਗਰਾਊਂਡ ਵਿੱਚ ਖੇਡ ਸਕਦੇ ਨੇ। ਸੋ ਤੁਸੀਂ ਆਪ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਸਰਪੰਚ ਸਾਹਿਬ, ਸਰਪੰਚ ਰਾਜੀਵ ਕੁਮਾਰ ਜੀ, ਜਿਹੜੇ ਕਿ ਚਾਰ ਪਿੰਡਾਂ ਦੇ ਗ੍ਰਾਮ ਪੰਚਾਇਤਾਂ ਦੇ ਪ੍ਰਧਾਨ ਵੀ ਨੇ, ਤੇ ਉਹ ਆਪ ਟਰੈਕਟਰ ਚਲਾ ਕੇ ਸਾਰੇ ਗਰਾਊਂਡ ਦਾ ਜਿਹੜਾ ਸੀਗਾ ਉੱਚਾ ਨੀਵਾਂ ਥਾਂ ਸੀਗਾ, ਉਹ ਸਾਰਾ ਪੱਧਰਾ ਕਰ ਰਹੇ ਨੇ। ਨਾਲ ਪਿੰਡ ਦੇ ਨੌਜਵਾਨ ਜਿਹੜੇ ਸੀਗੇ ਉਹ ਵੀ ਲੱਗੇ ਹੋਏ ਨੇ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ ਇਹ ਗ੍ਰਾਮ ਪੰਚਾਇਤ ਦੁਆਰਾ। ਜਿੰਨੇ ਉਹਨਾਂ ਨੇ ਵਾਅਦੇ ਕੀਤੇ, ਉਹਨਾਂ ਵਿੱਚੋਂ ਕੁਝ ਇੱਕ ਵਾਅਦੇ ਪੂਰੇ ਹੋ ਗਏ ਨੇ ਤੇ ਬਾਕੀ ਵੀ ਹੌਲੀ ਹੌਲੀ ਜਿਹੜੇ ਰਹਿੰਦੇ, ਅਜੇ ਲੰਬਾ ਟਾਈਮ ਹੈ ਤੇ ਉਹਨਾਂ ਦਾ ਕਾਰਜਕਾਲ ਹਜੇ ਲੰਬਾ ਹੈ, ਉਸ ਹਿਸਾਬ ਨਾਲ ਬਾਕੀ ਵੀ ਕੰਮ ਚੱਲੀ ਜਾਣਾ ਹੈ। ਜਿਵੇਂ ਜਿਵੇਂ ਕੰਮ ਚੱਲਦਾ ਗਿਆ, ਅਸੀਂ ਜ਼ਰੂਰ ਤੁਹਾਡੇ ਨਾਲ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਬਾਕੀ ਜਿਹੜੇ ਗ੍ਰਾਮ ਪੰਚਾਇਤ ਦੇ ਪੰਚ ਸਾਹਿਬ ਆ, ਸਰਪੰਚ ਸਾਹਿਬ ਆ, ਜਿਹੜੇ ਪਿੰਡ ਦੇ ਵਿੱਚ ਕੋਈ ਵੀ ਕੰਮ ਹੁੰਦਾ, ਚਾਹੇ ਗਲੀ ਦਾ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਵੀ ਹੋਵੇ, ਆਪਣਾ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਜ਼ਰੂਰ ਵਿੱਚ ਇੱਥੇ ਪਹੁੰਚਦੇ ਨੇ, ਉਹਨਾਂ ਆਪਣੀ ਦੇਖ ਰੇਖ ਵਿੱਚ ਕੰਮ ਕਰਵਾਉਂਦੇ ਨੇ। ਸੋ ਉਹਨਾਂ ਪੰਚਾਂ ਦਾ ਵੀ ਜਿਹੜੇ ਇੱਥੇ ਹਾਜ਼ਰ ਹੁੰਦੇ ਨੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ। ਤੇ ਕਿਉਂਕਿ ਇਹਨਾਂ ਦਾ ਇੱਕ ਆਪਾਂ ਵੀਡੀਓ ਬਣਾਉਣ ਦਾ ਜਰੀਆ ਇਹ ਨਹੀਂ, ਆਪਾਂ ਕਿਸੇ ਦੀ ਆਪਾਂ ਤਾਰੀਫ ਕਰਨ ਲਈ ਵੀਡੀਓ ਨਹੀਂ ਬਣਾਉਂਦੇ ਹੈਗੇ, ਸਿਰਫ ਇਸ ਕਰਕੇ ਬਣਾਉਂਦੇ ਇਹਨਾਂ ਨੂੰ ਹੱਲਾਸ਼ੇਰੀ ਮਿਲਦੀ ਆ, ਹੋਰ ਦੇਖ ਕੇ ਹੋਰ ਵੀ ਆਪਾਂ ਇਹਨਾਂ ਦਾ ਜਿਹੜਾ ਹੈਗਾ ਆਪਣਾ ਮਨੋਬਲ ਉੱਚਾ ਹੁੰਦਾ ਆ, ਵੱਧਦਾ ਆ, ਤੇ ਉਹਦੇ ਹਿਸਾਬ ਨਾਲ ਕੰਮ ਕਰਨ ਦਾ ਵੀ ਹੌਸਲਾ ਵੱਧਦਾ ਆ, ਤੇ ਤੇ ਉਸੇ ਹਿਸਾਬ ਨਾਲ ਅੱਗੇ ਵੀ ਜਿਹੜਾ ਕੰਮ ਕਰਦੇ ਰਹੇ ਨੇ ਤੇ ਕਰਦੇ ਰਹਿਣਾ ਆ। ਤੇ ਸਾਡੇ ਪੰਚ ਸਾਹਿਬ ਪੰਚ ਪਰਮਜੀਤ ਜੀ ਵੀ ਇੱਥੇ ਆਏ ਹੋਏ ਨੇ, ਤੇ ਸਾਡੇ ਗ੍ਰਾਮ ਪੰਚਾਇਤ ਦੇ ਲਗਭਗ ਸਾਰੇ ਮੈਂਬਰ ਨੇ, ਜਿੰਨੇ ਪੰਚ ਇੱਥੇ ਆਏ ਨੇ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਸਾਰਾ ਹੋ ਰਿਹਾ, ਸਰਪੰਚ ਸਾਹਿਬ ਦੀ ਦੇਖ ਰੇਖ ਹੇਠ ਵਿੱਚ ਹੀ ਹੋ ਰਿਹਾ ਹੈ। ਸੋ ਕਈ ਮੇਰੇ ਵੀਰਾਂ ਨੇ ਸਵਾਲ ਵੀ ਕਰਨੇ ਨੇ, ਬਹੁਤ ਤਰ੍ਹਾਂ ਦੇ ਕਰਨੇ ਨੇ। ਮੈਂ ਸਾਰਿਆਂ ਦੀ ਜਾਣਕਾਰੀ ਲਈ ਇੱਕ ਗੱਲ ਦੱਸ ਦੇਵਾਂ ਤੇ ਆਪਣੇ ਜੇਬ ਦੇ ਵਿੱਚੋਂ ਜਿਹੜਾ ਨਾ ਇੰਨਾ ਠੇਕਾ ਕੱਢ ਕੇ, ਖਰਚ ਕੱਢ ਕੇ ਦੇਣਾ ਬਹੁਤ ਔਖਾ ਹੁੰਦਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ। ਪੰਜ ਸਾਲ ਪਹਿਲਾਂ ਕਰਕੇ ਵੀ ਇਹ ਸਾਰਾ ਵਿਖਾਇਆ ਹੋਇਆ ਤੇ ਉਸੇ ਹਿਸਾਬ ਨਾਲ ਦੁਬਾਰਾ ਫਿਰ ਰਿਪੀਟ ਕਰ ਰਹੇ ਨੇ। ਉਹੀ ਇੱਕ ਵਾਅਦਾ ਕੀਤਾ ਸੀਗਾ ਜਦੋਂ ਇਹਨਾਂ ਦੇ ਪੋਸਟਰ ਛਪੇ ਸੀਗੇ ਇਲੈਕਸ਼ਨ ਤੋਂ ਪਹਿਲਾਂ, ਉਹਨਾਂ ਵਿੱਚ ਇੱਕ ਵਾਅਦਾ ਸੀ ਮੈਂ ਪੰਜ ਸਾਲ ਲਈ ਗਰਾਊਂਡ ਲੈ ਕੇ ਦੇਵਾਂਗਾ, ਤੇ ਸੋ ਉਹਨਾਂ ਨੇ ਅੱਜ ਵਾਅਦਾ ਇੱਕ ਪੂਰਾ ਕੀਤਾ ਆ। ਤੇ ਉਸੇ ਵਾਅਦੇ ਦੇ ਹਿਸਾਬ ਨਾਲ ਹੋਰ ਵੀ ਜਿਹੜੇ ਪਿੰਡ ਦੇ ਵਿੱਚ ਕੰਮ ਹੋ ਰਹੇ ਨੇ, ਉਹ ਵੀ ਚੱਲ ਰਹੇ ਨੇ। ਸੋ ਸਹਿਯੋਗ ਦਿਆ ਕਰੋ, ਸਵਾਲ ਘੱਟ ਕਰਿਆ ਕਰੋ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਸਵਾਲਾਂ ਦੇ ਘੇਰੇ ਨੂੰ ਛੱਡ ਕੇ ਆਪਾਂ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਪਿੰਡ ਦੀ ਭਲਾਈ ਵਾਸਤੇ ਚਾਹੇ ਕੋਈ ਵੀ ਕੰਮ ਹੁੰਦਾ, ਪਿੰਡ ਦੇ ਕਿਸੇ ਪਾਸੇ ਵੀ ਹੁੰਦਾ, ਕਿਸੇ ਪਾਸਿਓਂ ਸ਼ੁਰੂ ਤਾਂ ਇੱਕ ਪਾਸਿਓਂ ਕਰਨਾ ਹੀ ਹੁੰਦਾ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਕੰਮ ਕਿਸੇ ਪਾਸੇ ਵੀ ਸ਼ੁਰੂ ਹੁੰਦਾ ਨਾ, ਸਾਰੇ ਸਹਿਯੋਗ ਦਿਆ ਕਰੋ ਰਲ ਮਿਲ ਕੇ, ਜਿਵੇਂ ਜਿਵੇਂ ਹੁੰਦਾ ਆ ਉਸੇ ਹਿਸਾਬ ਨਾਲ ਸਾਰੇ ਕੰਮ ਕਰਦੇ ਰਿਹਾ, ਨਾਲ ਇਹਨਾਂ ਦੇ ਰਲ ਕੇ ਸਹਿਯੋਗ ਦਿਆ ਕਰੋ। ਜਿਵੇਂ ਜਿਵੇਂ ਕੰਮ ਚੱਲਦਾ ਆ, ਕਿਸੇ ਤਰ੍ਹਾਂ ਦਾ ਵੀ ਚੱਲਦਾ ਆ, ਜ਼ਰੂਰ ਪਹੁੰਚਿਆ ਕਰੋ। ਸੋ ਅੱਜ ਅੱਠ ਤਰੀਕ ਸੀਗੀ ਜੀ, ਸ਼ਾਮ ਦਾ ਸਮਾਂ ਆ, ਸਾਰਾ ਕੰਮ ਚੱਲ ਰਿਹਾ ਜੀ, ਸਾਰੇ ਪਿੰਡ ਵਾਸੀ ਨਗਰ ਵਾਸੀ ਖੁਸ਼ ਨੇ, ਸਾਰਾ ਦੇਖ ਰਹੇ ਨੇ। ਸੋ ਪਿਛਲੇ ਸਾਲਾਂ ਦੀ ਤਰ੍ਹਾਂ, ਪੰਜ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਸੀਗੇ ਉਹ ਉਹਨਾਂ ਨੇ ਆਪਣੇ ਜਿਹੜਾ ਉਹਨਾਂ ਨੇ ਵਾਅਦਾ ਸੀਗਾ ਅੱਜ ਪੂਰਾ ਕਰਦੇ ਹੋਏ। ਸੋ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਨਾ ਸਾਡੇ ਠਾਕੁਰ ਦੁਆਰੇ ਦੇ ਜਿਹੜੇ ਮਹੰਤ ਲਛਮਣ ਦਾਸ ਜੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਉਹਨਾਂ ਦੀ ਦੇਖ ਰੇਖ ਵਿੱਚ ਜਿੰਨੇ ਵੀ ਕੰਮ ਹੋਏ ਨੇ, ਚਾਹੇ ਪਾਰਕ ਦਾ ਹੋਇਆ, ਚਾਹੇ ਗਰਾਊਂਡ ਦਾ ਹੋਇਆ, ਜਾਂ ਹੋਰ ਵੀ ਜਿਹੜੇ ਕੰਮ ਹੋ ਰਹੇ ਨੇ ਪਿੰਡ ਦੇ ਵਿੱਚ, ਠਾਕੁਰ ਦੁਆਰੇ ਦੇ ਵਿੱਚ ਹੋ ਰਹੇ ਨੇ, ਜਾਂ ਪਿੰਡ ਦੀ ਭਲਾਈ ਵਾਸਤੇ ਹੋਰ ਹੋ ਰਹੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸਾਡੇ ਪਿੰਡ ਦੇ ਵਿੱਚ ਕਿਸੇ ਦਾ ਵਿਆਹ ਦਾ ਜਿਹੜਾ ਵਿਆਹ ਦਾ ਖਰਚਾ ਨਹੀਂ ਕਰ ਸਕਦਾ, ਉਹਨਾਂ ਦੇ ਵਿਆਹ ਵੀ ਕਰਦੇ ਨੇ ਇਹ, ਉਹਨਾਂ ਦੇ ਵਿਆਹ ਵਿਆਹ ਵੀ ਕੀਤੇ ਨੇ। ਸੋ ਇਹਨਾਂ ਇਹ ਇਹੋ ਜਿਹੇ ਫਕੀਰ ਜਿਹੜੇ ਬੰਦੇ ਨੇ, ਮਹਾਂਪੁਰਸ਼ ਆ, ਕਿਸੇ ਕਿਸੇ ਪਿੰਡ ਨੂੰ ਨਸੀਬ ਹੁੰਦੇ ਨੇ। ਸੋ ਸਾਡਾ ਪਿੰਡ ਭਾਗਾਂ ਵਾਲਾ ਵੀ ਹੈ, ਇਹਦੇ ਵਿੱਚ ਇੱਕ ਸਾਲਾਨਾ ਮੇਲਾ ਵੀ ਕਰਵਾਇਆ ਜਾਂਦਾ ਹੋਲੇ ਮਹੱਲੇ ਦਾ।
ਸੋ ਬਹੁਤ ਵਧੀਆ ਇਹ ਪਿੰਡ ਆ। ਸੋ ਰਲ ਕੇ ਰਿਹਾ ਰਹੋ ਸਾਰੇ ਜਣੇ, ਰਲ ਕੇ ਸਾਥ ਦਿਆ ਕਰੋ। ਕੋਈ ਵੀ ਬੰਦਾ ਕੰਮ ਕਰਦਾ ਪਿੰਡ ਦੀ ਭਲਾਈ ਵਾਸਤੇ, ਉਹਤੇ ਤੇ ਕਿੰਤੂ ਪਰੰਤੂ ਨਾ ਕਰੀਏ ਤੇ ਰਲ ਮਿਲ ਕੇ ਜਿੰਨਾ ਵੀ ਹੋ ਸਕਦਾ ਸਾਰਾ ਆਪਾਂ ਇੱਕ ਦੂਜੇ ਨੂੰ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੀਏ। ਸੋ ਦੇਖੋ ਅੱਜ ਗਰਾਊਂਡ ਦਾ ਕੰਮ ਸੀਗਾ, ਸਾਰੇ ਇੱਥੇ ਪਹੁੰਚੇ ਨੇ, ਬਹੁਤ ਵਧੀਆ ਕੰਮ ਹੋਇਆ। ਉਮੀਦ ਆ ਭਈ ਜਿਹੜੇ ਇੱਕ ਦੋ ਦਿਨਾਂ ਤੱਕ ਜਿਹੜੀ ਉੱਚੀ ਨੀ ਉੱਚਾ ਨੀਵਾਂ ਥਾਂ ਆ ਪੱਧਰਾ ਕਰਕੇ ਆਪਾਂ ਉਹ ਵੀ ਕੰਪਲੀਟ ਕਰ ਦੇਣਾ ਆ। ਸੋ ਧੰਨਵਾਦ ਜੀ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ। ਤੇ ਇਹਦੇ ਨਾਲ ਨਾਲ ਇੱਕ ਹੋਰ ਬੇਨਤੀ ਕਰੂੰਗਾ ਕਿ ਸਾਡਾ ਇਹਦਾ ਗਰੁੱਪ ਜਿਹੜਾ ਨਾ ਫੇਸਬੁੱਕ ਤੇ ਵੀ ਚੱਲਦਾ ਹੈ ਇਹੀ ਗਰੁੱਪ, ਤੇ ਫੇਸਬੁੱਕ ਦੇ ਨਾਲ ਨਾਲ ਸਾਡਾ YouTube ਤੇ ਵੀ ਇਹੀ ਗਰੁੱਪ ਹੈਗਾ, ਤੇ ਉਸੇ ਹਿਸਾਬ ਨਾਲ ਉਹਨਾਂ ਨੂੰ ਵੀ ਤੁਸੀਂ ਪੇਜ ਨੂੰ ਜ਼ਰੂਰ ਲਾਈਕ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ ਹੈ ਜੀ। ਸੋ ਜਿਹੜੇ ਇੱਥੇ ਮੌਕੇ ਤੇ ਅੱਜ ਪਹੁੰਚੇ ਨੇ, ਪੈਂਚ ਸਾਹਿਬ ਵੀ ਆ, ਸਰਪੰਚ ਸਾਹਿਬ ਵੀ ਆ, ਮੈਂ ਫਿਰ ਤੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਪਿੰਡ ਦੇ ਜਿਹੜੇ ਬੱਚਿਆਂ ਵਾਸਤੇ ਵੀ ਉਹਨਾਂ ਲਈ ਖੇਡਣ ਲਈ ਕੋਈ ਥਾਂ ਨਹੀਂ ਸੀ, ਉਹਨਾਂ ਨੇ ਬਹੁਤ ਵਧੀਆ ਥਾਂ ਲੈ ਕੇ ਦਿੱਤੀ ਆ ਉਹਨਾਂ ਨੂੰ, ਆਪਣੇ ਜੇਬ ਖਰਚ ਦੇ ਵਿੱਚੋਂ ਲੈ ਕੇ ਦਿੱਤੀ ਆ ਤੇ ਆਪਣੇ ਪੱਲਿਓਂ ਪੈਸੇ ਖਰਚਣੇ ਨੇ ਉਹਨਾਂ ਨੇ ਸਾਰੇ, ਕਿਸੇ ਕੋਲ ਇੱਕ ਪੰਜੀ ਵੀ ਨਹੀਂ ਲੈਣੀ ਹੈ। ਪਿਛਲੇ ਪੰਜ ਸਾਲ ਵੀ ਉਹਨਾਂ ਨੇ ਨਹੀਂ ਲਈ ਤੇ ਇਸ ਸਾਲ ਜਿਹੜੇ ਪੰਜ ਸਾਲ ਮਿਲੇ ਨੇ ਉਹਨਾਂ ਵਿੱਚ ਵੀ ਜਿਹੜੇ ਬਾਕੀ ਅਧੂਰੇ ਕੰਮ ਰਹਿ ਗਏ ਸੀ, ਉਹਨਾਂ ਦੀ ਇੱਕ ਖੁਆਇਸ਼ ਸੀਗੀ ਵੀ ਜਿਹੜੇ ਪਿੰਡ ਦੇ ਵਿੱਚ ਅਧੂਰੇ ਕੰਮ ਰਹਿੰਦੇ ਆਪਾਂ ਉਹ ਵੀ ਪੂਰੇ ਕਰਨੇ ਆ। ਤੇ ਉਹਦੇ ਨਾਲ ਨਾਲ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਲੋੜ ਲੋੜ ਹੁੰਦੀ ਆ ਤੇ ਇਹ ਸਾਰੇ ਪੰਚਾਇਤ ਮੈਂਬਰ ਆ, ਜ਼ਰੂਰ ਸਾਥ ਦਿੰਦੇ ਨੇ, ਜਦੋਂ ਮਰਜ਼ੀ ਫੋਨ ਕਰ ਲਓ ਹਾਜ਼ਰ ਹੁੰਦੇ ਨੇ ਇਹ ਸਾਰੇ। ਸੋ ਧੰਨਵਾਦ ਜੀ ਸਾਰਿਆਂ ਦਾ, ਬਣੇ ਰਹੋ ਜੀ ਸਾਡੇ ਨਾਲ। ਇੱਕ ਵਾਅਦਾ ਹੋਰ ਪੂਰਾ ਕਰ ਦਿੱਤਾ ਆ ਤੇ ਇਹਦੇ ਨਾਲ ਆਪਾਂ ਆਸ ਕਰਦੇ ਹਾਂ ਕਿ ਜਿਹੜੇ ਬਾਕੀ ਸਾਢੇ ਕੁ ਚਾਰ ਸਾਲ ਰਹਿੰਦੇ ਆ, ਬਾਕੀ ਰਹਿੰਦੇ ਵਾਅਦੇ ਵੀ ਪੂਰੇ ਹੋ ਜਾਣਗੇ। ਸੋ ਸਾਥ ਜ਼ਰੂਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।